ਹਾਲਾਂਕਿ ਕੱਲ ਦਾ ਦਿਨ ਬੇਹੱਦ ਖਾਸ ਰਿਹਾ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਤੀਜੀ ਵਾਰ ਸਹੁੰ ਚੁੱਕੀ ਹੈ। ਉਹਨਾਂ ਦੇ ਨਾਲ ਕਈ ਕੈਬਨਿਟ ਮੰਤਰੀਆਂ ਦੇ ਵੱਲੋਂ ਸਹੁੰ ਚੁੱਕੀ ਗਈ ਤੇ ਉੱਥੇ ਹੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਟੀਮ ਮੋਦੀ ਤਿਆਰ ਹੈ, ਪਰ ਕੈਬਨਿਟ ਦੇ ਵਿੱਚੋਂ ਕਈ ਮੰਤਰੀਆਂ ਨੂੰ ਆਊਟ ਕਰ ਦਿੱਤਾ ਗਿਆ ਹੈ। ਨਵੀਂ ਕੈਬਨਿਟ ਦੇ ਵਿੱਚ ਹਰਿਆਣਾ, ਮਹਾਰਾਸ਼ਟਰ ਅਤੇ ਬਿਹਾਰ ਨੂੰ ਵਿਸ਼ੇਸ਼ ਧਿਆਨ ਦਿੱਤਾ ਗਿਆ। ਕਾਰਨ ਹੈ ਕਿ ਚੋਣਾਂ ਇਸ ਸਾਲ ਹਰਿਆਣਾ ਤੇ ਮਹਾਰਾਸ਼ਟਰ ਅਤੇ ਅਗਲੇ ਸਾਲ ਬਿਹਾਰ ਦੇ ਵਿੱਚ ਚੋਣਾਂ ਨੇ। ਵੱਡੀ ਗੱਲ ਇਹ ਹੈ ਕਿ ਚੋਣਾਂ ਹਾਰਨ ਵਾਲੇ ਇੱਕ ਵੀ ਆਗੂ ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਨਹੀਂ ਦਿੱਤੀ ਗਈ। ਕਾਰਨ ਵੀ ਦੱਸਾਂਗੇ। ਇੱਕ ਵਾਰ ਦੱਸ ਦਈਏ ਕਿ ਕਿਹੜੇ-ਕਿਹੜੇ ਮੰਤਰੀ ਹੁਣ ਤੁਹਾਨੂੰ ਨਜ਼ਰ ਨਹੀਂ ਆਉਣਗੇ। ਸਮ੍ਰਿਤੀ ਇਰਾਨੀ, ਅਰਜੁਨ ਮੁੰਡਾ, ਮੀਨਾਕਸ਼ੀ ਲੇਖੀ, ਆਰ.ਕੇ. ਸਿੰਘ, ਸੰਜੀਵ ਬਲਿਆਨ, ਨਤੀਤ ਪ੍ਰਮਾਣਿਕ, ਅਸ਼ਵਨੀ ਚੌਬੇ, ਜੋ ਕਿ ਪਿਛਲੀ ਵਾਰ ਹਾਈ ਪ੍ਰੋਫਾਈਲ ਮੰਤਰੀਆਂ ਵਿੱਚੋਂ ਸਨ, ਪਰ ਹੁਣ ਇਹ ਮੰਤਰੀ ਤੁਹਾਨੂੰ ਨਜ਼ਰ ਨਹੀਂ ਆਉਣਗੇ। pm modi ਤੋਂ ਇਲਾਵਾ ਐਨਡੀਏ ਸਰਕਾਰ ਦੇ ਵਿੱਚ 71 ਮੰਤਰੀ ਹਨ। ਇਹਨਾਂ ਦੇ ਵਿੱਚ 30 ਕੈਬਨਿਟ, 5 ਆਜ਼ਾਦ ਚਾਰਜ ਅਤੇ 36 ਰਾਜ ਮੰਤਰੀ ਸ਼ਾਮਿਲ ਹਨ। ਮੱਧ ਪ੍ਰਦੇਸ਼ ਦੇ ਵਿੱਚ ਪਾਰਟੀ ਨੂੰ ਇੱਕ ਤਰਫਾ ਜਿੱਤ ਦਿਵਾਉਣ ਵਾਲੇ ਸਾਬਕਾ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਮੰਤਰੀ ਮੰਡਲ ਦੇ ਨਾਲ ਭਾਜਪਾ ਦੇ ਚੋਟੀ ਦੇ 5 ਨੇਤਾਵਾਂ ਵਿੱਚ ਸ਼ਾਮਿਲ ਨੇ। ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਵੀ ਮੋਦੀ ਮੰਡਲ ਵਿੱਚ ਸ਼ਾਮਿਲ ਨੇ। ਮੋਦੀ ਦੇ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਗਿਆ। ਉੱਥੇ ਹੀ ਅਨੁਰਾਗ ਠਾਕੁਰ, ਨਾਰਾਇਣ ਰਾਣੇ ਤੋਂ ਇਲਾਵਾ ਵੱਡੇ ਮੰਤਰੀਆਂ ਨੂੰ ਮੰਤਰੀ ਮੰਡਲ ਦੇ ਵਿੱਚ ਜਿਹੜੀ ਕਿ ਥਾਂ ਮਿਲੀ ਹੈ। ਨਵੀਂ ਸਰਕਾਰ ਦੇ ਵਿੱਚ ਮੰਤਰੀਆਂ ਨੂੰ ਦੁਹਰਾਉਣ ਦਾ ਕੀ ਕਾਰਨ ਸੀ ਜਿਸ ਕਾਰਨ ਨਵੇਂ ਮੰਤਰੀਆਂ ਨੂੰ ਥਾਂ ਮਿਲੀ ਹੈ, ਜਿਸ ਕਾਰਨ ਪੁਰਾਣੇ ਮੰਤਰੀਆਂ ਨੂੰ ਬਰਖਾਸਤ ਕਰ ਦਿੱਤਾ ਗਿਆ, ਸਾਰਾ ਕਾਰਨ ਜਿਹੜਾ ਦੱਸਾਂਗੇ। ਦੱਸ ਦਈਏ ਕਿ ਹੁਣ ਅਜਿਹੇ ਕਈ ਮੰਤਰੀ ਨੇ ਜਿਸ ਨੂੰ ਮੋਦੀ ਕੈਬਨਿਟ ਦੇ ਵਿੱਚੋਂ ਆਊਟ ਕਰ ਦਿੱਤਾ ਗਿਆ। ਗੱਲ ਕਰੀਏ ਅਨੁਰਾਗ ਠਾਕੁਰ, ਜੋ ਕਿ ਕਾਫੀ ਹਾਈ ਪ੍ਰੋਫਾਈਲ ਆਗੂ ਨੇ, ਹੁਣ ਮੰਤਰੀ ਮੰਡਲ ਦੇ ਵਿੱਚ ਨਜ਼ਰ ਨਹੀਂ ਆਉਣਗੇ। ਅਨੁਰਾਗ ਠਾਕੁਰ ਨੇ ਲਗਾਤਾਰ ਚੌਥੀ ਵਾਰ ਐਮਪੀ ਦੀ ਚੋਣ ਜਿੱਤੀ, ਇਸ ਦੇ ਬਾਵਜੂਦ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਥਾਂ ਨਹੀਂ ਮਿਲੀ। ਮੰਨਿਆ ਜਾ ਰਿਹਾ ਕਿ ਅਨੁਰਾਗ ਠਾਕੁਰ ਨੂੰ ਭਾਜਪਾ ਸੰਗਠਨ ਵਿੱਚ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ। ਚਰਚਾ ਕਿ ਪਾਰਟੀ ਉਹਨਾਂ ਨੂੰ ਕੌਮੀ ਜਨਰਲ ਸਕੱਤਰ ਬਣਾ ਸਕਦੀ ਹੈ। ਉੱਥੇ ਹੀ ਨਾਰਾਇਣ ਰਾਣੇ ਮਹਾਰਾਸ਼ਟਰ ਦੇ ਰਤਨਾਗਿਰੀ ਸਿੰਧੂਦੁਰਗ ਤੋਂ ਲੋਕ ਸਭਾ ਚੋਣਾਂ ਜਿੱਤਣ ਵਾਲੇ ਸੀਨੀਅਰ ਨੇਤਾ ਨਾਰਾਇਣ ਰਾਣੇ ਮੰਤਰੀ ਨਹੀਂ ਬਣ ਸਕੇ। ਸਮ੍ਰਿਤੀ ਇਰਾਨੀ ਅਮੇਠੀ ਤੋਂ ਚੋਣ ਹਾਰ ਗਈ। ਮੋਦੀ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੀ ਸਮ੍ਰਿਤੀ ਨੂੰ ਲੈ ਕੇ ਅਮੇਠੀ ਦੇ ਆਮ ਲੋਕਾਂ ਦੇ ਵਿੱਚ ਕਾਫੀ ਨਾਰਾਜ਼ਗੀ ਸੀ। ਲੋਕ ਮਹਿਸੂਸ ਕਰ ਰਹੇ ਸਨ ਕਿ ਕੇਂਦਰੀ ਮੰਤਰੀ ਹੋਣ ਕਾਰਨ ਇਲਾਕੇ ਦਾ ਵਿਕਾਸ ਹੋਵੇਗਾ, ਪਰ ਕੁਝ ਵੀ ਨਹੀਂ ਹੋਇਆ। ਉੱਥੇ ਅਰਜੁਨ ਮੁੰਡਾ ਤਿੰਨ ਵਾਰ ਮੁੱਖ ਮੰਤਰੀ ਅਤੇ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਰਹਿ ਚੁੱਕੇ ਨੇ, ਪਰ ਇਸ ਵਾਰ ਉਹ ਲਗਭਗ 1,05,000 ਵੋਟਾਂ ਦੇ ਨਾਲ ਹਾਰ ਗਏ, ਇਸ ਦੇ ਲਈ ਉਹਨਾਂ ਨੂੰ ਮੰਤਰੀ ਮੰਡਲ ਤੋਂ ਹਟਾ ਦਿੱਤਾ ਗਿਆ। ਸੋ ਇਹ ਮੰਤਰੀ ਹੈ ਜਿਨ੍ਹਾਂ ਦੇ ਹੁਣ ਚਿਹਰੇ ਤੁਹਾਨੂੰ ਦੁਬਾਰਾ ਨਜ਼ਰ ਨਹੀਂ ਆਉਣਗੇ।